ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਜੈ ਮਾਈ, ਜੈ ਮਹਾਕਾਲ। ਫਿਰ ਸਮੁੱਚੇ ਪੱਤਰਕਾਰ ਭਾਈਚਾਰੇ ਦਾ ਸ਼੍ਰੀ ਹਿੰਦੂ ਤਖਤ ਦੇ ਦਫ਼ਤਰ 'ਚ ਸਵਾਗਤ ਹੈ। ਪ੍ਰੈਸ ਦਾ ਜਿਹੜਾ ਅੱਜ ਦਾ ਮੋਟਿਵ ਹੈ, ਉਦੇਸ਼ ਹੈ, ਅਸੀਂ ਪਿਛਲੇ ਮੰਗਲਵਾਰ ਇੱਕ ਬੱਚਾ ਜਿਹੜਾ ਸ਼ਹੀਦ ਹੋਇਆ ਸੀ, ਹਿੰਦੂ ਸਾਥੀ ਸਾਡਾ ਵਿਕਾਸ ਬੱਗਾ, ਉਹਦੇ ਭੋਗ ਦੇ ਉੱਤੇ, ਅੰਤਿਮ ਅਰਦਾਸ ਦੇ ਉੱਤੇ ਇੱਕ ਅਨਾਉਂਸਮੈਂਟ ਕੀਤੀ ਸੀ, ਪੰਜਾਬ ਸਰਕਾਰ ਨੂੰ ਬੇਨਤੀ ਵੀ ਕੀਤੀ ਸੀ ਵੀ ਤੁਸੀਂ 8 ਦਿਨਾਂ ਦੇ ਵਿੱਚ ਵਿੱਚ ਇਸ ਪਰਿਵਾਰ ਨੂੰ ਜਿਹੜਾ ਸ਼ਹੀਦੀ ਦਾ ਦਰਜਾ ਦੇ ਦਿਓ, ਜੋ ਸ਼ਹੀਦੀ ਫੰਡ ਰੱਖਿਆ ਉਹ ਫੰਡ ਦਿਓ ਤੇ ਪਰਿਵਾਰ ਨੂੰ ਜਿਹੜੀ ਨੌਕਰੀ ਹੈ ਉਹ ਦੇ ਕੇ ਜਿਹੜੇ ਦੂਜੇ ਕਮਿਊਨਿਟੀ ਦੇ ਸ਼ਹੀਦਾਂ ਨਾਲ ਵਰਤਾਰਾ ਕਰਦੇ ਹੋ ਪੰਜਾਬ, ਉਹ ਹਿੰਦੂ ਸ਼ਹੀਦ ਨਾਲ ਵੀ ਕਰੋ। ਪਰ ਸਾਡੀ ਮਜਬੂਰੀ ਹੈ, ਦੇਖੋ ਕੋਈ ਵੀ ਸਾਧੂ ਕਦੇ ਟਕਰਾਅ 'ਚ ਨਹੀਂ ਪੈਣਾ ਚਾਹੁੰਦਾ। ਸਰਕਾਰ ਨੇ ਅੱਜ 6 ਦਿਨ ਹੋ ਗਏ, ਕੱਲ 7ਵਾਂ ਦਿਨ ਹੈ, ਮੰਗਲਵਾਰ ਹੈ। ਅਸੀਂ 7 ਦਿਨਾਂ ਦਾ ਟਾਈਮ ਦਿੱਤਾ ਸੀ। ਕੱਲ ਸਵੇਰੇ ਕਾਲੀ ਮਾਤਾ ਮੰਦਿਰ 11 ਵਜੇ ਤੋਂ 11 ਤੋਂ 12 ਵਜੇ ਦੇ ਵਿੱਚ ਚਾਲੇ ਪਾਵਾਂਗਾ CM house Chandigarh ਵਾਸਤੇ। ਉੱਥੇ ਜਿੰਨੇ ਦਿਨ ਤੱਕ ਸਾਡੀ ਮੰਗ ਨਹੀਂ ਮੰਨੀ ਜਾਂਦੀ, ਕੱਲ ਤੋਂ ਮਰਨ ਵਰਤ ਸਟਾਰਟ ਕਰਾਂਗਾ ਆਪ। ਸਾਥੀ ਮੇਰੇ ਨਾਲ ਰਹਿਣਗੇ, ਪਰ ਮਰਨ ਵਰਤ ਜਿਹੜਾ ਮੈਂ ਆਪ ਸਟਾਰਟ ਕਰਾਂਗਾ ਤਾਂ ਜੋ ਵਿਕਾਸ ਬੱਗਾ ਜੀ ਦੇ ਪਰਿਵਾਰ ਨੂੰ ਇਨਸਾਫ ਮਿਲ ਸਕੇ ਤੇ ਘੱਟੋ ਘੱਟ ਸਰਕਾਰ ਨੂੰ ਜਾਂ ਜਿਹੜਾ ਪ੍ਰਸ਼ਾਸਨ ਹੈ ਸਾਡਾ, ਐਡਮਿਨਿਸਟ੍ਰੇਸ਼ਨ ਹੈ ਪੁਲਿਸ ਦਾ, ਉਹਨਾਂ ਨੂੰ ਇੱਕ ਗੱਲ ਦਾ ਪਤਾ ਲੱਗ ਸਕੇ ਵੀ ਯਾਰ ਜਿਹੜੇ ਹਿੰਦੂਆਂ ਨੂੰ ਗਾਜਰਾਂ ਮੂਲੀਆਂ ਸਮਝ ਕੇ ਪੰਜਾਬ ਦੇ ਵਿੱਚ 2 ਨੰਬਰ ਦੇ ਨਾਗਰਿਕ ਸਮਝ ਕੇ ਕਤਲੇਆਮ ਹੋ ਰਿਹਾ, ਘੱਟੋ ਘੱਟ ਇਹਨੂੰ ਠੱਲ ਪਾਈ ਜਾ ਸਕੇ।
ਬਹੁਤ ਸਾਰੀਆਂ ਹਿੰਦੂ ਜਥੇਬੰਦੀਆਂ ਹੋਰ ਵੀ ਬਣੀਆਂ ਹੋਈਆਂ, ਕਿਹੜੀ ਕਿਹੜੀ ਜਥੇਬੰਦੀ ਤੁਹਾਡਾ ਸਾਥ ਦੇ ਰਹੀ ਹੈ?
ਦੇਖੋ, ਸਾਰਿਆਂ ਨੂੰ ਜਿੱਥੇ ਜਿੱਥੇ ਜਥੇਬੰਦੀਆਂ ਨੇ ਉਹਨਾਂ ਨੂੰ ਉਹਨਾਂ ਦੀ ਜਥੇਬੰਦੀਆਂ ਮੁਬਾਰਕ। ਮੇਰੀ ਜਥੇਬੰਦੀ ਕਿਸੇ ਪ੍ਰਕਾਰ ਦੀ ਕੋਈ ਪੋਲੀਟੀਕਲ ਜਥੇਬੰਦੀ ਨਹੀਂ, ਨਾ ਹੀ ਕੋਈ ਜਥੇਬੰਦੀ ਹੈ, ਕਿਉਂਕਿ ਹਿੰਦੂ ਤਖਤ ਹੈ, ਇਹ ਗੱਦੀ ਆਦਿ ਸ਼ੰਕਰਾਚਾਰੀਆ ਜੀ ਮਹਾਰਾਜ ਦੇ ਕਾਲ ਸਮੇਂ ਤੋਂ ਚੱਲਦੀ ਆ ਰਹੀ ਹੈ। ਇਹ ਸਾਧੂ ਹੋਣ ਕਰਕੇ ਮੇਰੀ ਕੋਈ ਵੀ ਜਥੇਬੰਦੀ ਨਹੀਂ, ਪਰ ਹਮਾਇਤ ਦੀ ਗੱਲ ਹੈ, ਹਮਾਇਤ ਅਬੋਹਰ ਤੋਂ ਬਹੁਤ ਵੱਡੇ ਪੱਧਰ ਤੇ ਬਜਰੰਗ ਦਲ ਵਾਲੇ ਸਾਥੀਆਂ ਦੀ, ਕੁਲਦੀਪ ਜੀ ਉਹਨਾਂ ਦੀ, ਸੋਨੀ ਰਾਂ ਦੀ, ਉੱਥੋਂ ਮਦਾਨ ਸਾਹਿਬ ਉਹਨਾਂ ਦੀ, RD Bishnoi ਰਾਂ ਦੀ। ਕੱਲ ਤੁਸੀਂ ਦੇਖੋਗੇ ਬਹੁਤ ਵੱਡੇ ਪੱਧਰ ਤੇ ਵੱਡੀ ਗਿਣਤੀ ਦੇ ਵਿੱਚ, ਕਿਉਂਕਿ ਉਹਨਾਂ ਨੇ ਸਾਰਿਆਂ ਨੇ ਆਪਣੇ ਆਪਣੇ ਸ਼ਹਿਰਾਂ ਤੋਂ ਜਿਹੜਾ ਪ੍ਰੋਗਰਾਮ ਹੈ ਉਹ ਸਰਕਾਰ ਨੂੰ ਦਿੱਤਾ। ਜਲੰਧਰ ਤੋਂ, ਲੁਧਿਆਣੇ ਤੋਂ, ਨਵੇਂ ਸ਼ਹਿਰ ਤੋਂ, ਅਨੰਦਪੁਰ ਸਾਹਿਬ ਤੋਂ, ਹਰੇਕ ਥਾਂ ਤੋਂ ਕੱਲ ਜਿਹੜੇ ਸਾਥੀ ਹੈ ਸਨਾਤਨੀ ਹੈ ਜਿਹੜੇ ਜਥੇਬੰਦੀਆਂ ਤੋਂ ਉੱਤੇ ਉੱਠ ਕੇ ਉਹ ਮੁੱਖ ਮੰਤਰੀ ਦੇ ਨਿਵਾਸ ਸਥਾਨ ਵੱਲ ਨੂੰ ਚਾਲੇ ਪਾਉਣਗੇ ਤੇ ਮੈਂ ਉੱਥੇ ਸਾਰੇ ਸਾਥੀਆਂ ਦਾ, ਸਮੁੱਚੇ ਹਿੰਦੂ ਜਗਤ ਦਾ ਸਵਾਗਤ ਕਰਾਂਗਾ।
ਬੱਗਾ ਜੀ ਨੂੰ ਸ਼ਹਾਦਤ ਦਾ ਜਿਹੜਾ ਤੁਸੀਂ ਕਹਿ ਰਹੇ ਹੋ ਖਿਤਾਬ ਦੇ ਕੇ ਉਹਦੇ ਪਰਿਵਾਰ ਨੂੰ ਇਨਸਾਫ ਮਿਲ ਜਾਏਗਾ ਜਾਂ ਕੋਈ ਹੋਰ ਵੀ ਨਾਲ ਮੰਗਿਆ ਵੀ ਕਿਸ ਤਰੀਕੇ ਨਾਲ?
ਦੇਖੋ, ਮੇਰੀ ਨਜਾਇਜ਼ ਕੋਈ ਮੰਗ ਨਹੀਂ, ਨਾ ਮੇਰੀ ਕੋਈ ਆਪਣੇ ਵਾਸਤੇ ਮਨੋਰਥ ਹੈ ਵੀ ਮੈਂ ਇਹਨਾਂ ਤੋਂ ਗੱਡੀਆਂ ਮੰਗਣੀਆਂ, ਮੈਂ ਇਹਨਾਂ ਤੋਂ ਗਨਮੈਨ ਮੰਗਣੇ ਆ ਜਾਂ ਕੋਈ ਹੋਰ ਡਰਾਮੇਬਾਜ਼ੀ ਨਾ। ਸਿਰਫ ਉਸ ਪਰਿਵਾਰ ਨੂੰ ਜੋ ਪੰਜਾਬ ਸਰਕਾਰ ਦੂਜੀਆਂ ਥਾਵਾਂ ਤੇ ਕਿਸਾਨ ਅੰਦੋਲਨ ਦੇ ਵਿੱਚ ਸ਼ਹੀਦ ਹੋਣ ਵਾਲੇ ਲੋਕਾਂ ਨੂੰ ਦਿੰਦੀ ਰਹੀ ਹੈ, ਖਨੌਰੀ ਬਾਰਡਰ ਵਾਲੇ ਨੂੰ ਨੌਜਵਾਨ ਨੂੰ ਦਿੱਤਾ ਹੈ, ਹੋਰ ਥਾਵਾਂ ਤੇ ਦਿੱਤਾ ਹੈ।
ਹੂੰ
ਉਹੀ ਸਾਡੇ ਭਰਾ ਨੂੰ ਚਾਹੀਦਾ ਹੈ, ਕਿਉਂਕਿ ਇਹਨੂੰ ISI ਨੇ ਮਰਵਾਇਆ, ਵਿਦੇਸ਼ ਤੋਂ ਉਹਦੀ ਟਾਰਗੇਟ ਕਿਲਿੰਗ ਹੋਈ ਹੈ।
ਹੂੰ
ਇਹ DGP Punjab ਸਾਹਿਬ ਨੇ ਆਪਣੇ ਬਿਆਨ 'ਚ ਮੰਨਿਆ। ਤੇ ਜਦੋਂ ਸਰਵੋੱਤਮ ਸਭ ਤੋਂ ਵੱਡੇ ਅਹੁਦੇ ਤੇ ਬੈਠੇ ਪੁਲਿਸ ਅਫਸਰ ਨੇ ਪੰਜਾਬ ਦੇ ਨੇ ਗੱਲ ਮੰਨੀ ਹੈ, ਤਾਂ ਫਿਰ ਉਹਨੂੰ ਸ਼ਹੀਦ ਮੰਨਣ ਦੇ ਵਿੱਚ ਦਿੱਕਤ ਵੀ ਕੀ ਹੈ?
ਹੂੰ
ਕਿਉਂ ਨਹੀਂ ਸ਼ਹੀਦ ਮੰਨਿਆ ਜਾ ਰਿਹਾ? ਉਹਨੂੰ ਤੁਰੰਤ ਸ਼ਹੀਦ ਮੰਨ ਕੇ ਸਰਕਾਰ ਨੂੰ ਡਿਕਲੇਅਰ ਕਰਨਾ ਚਾਹੀਦਾ, ਉਹਦੇ ਪਰਿਵਾਰ ਨੂੰ ਬੈਨੀਫਿਟ ਦੇਣੀ ਚਾਹੀਦੀ।
ਰੁਕਾਵਟ ਦਾ ਕਾਰਨ ਸਮਝ ਆ ਰਿਹਾ ਕੀ ਹੈ?
ਦੇਖੋ, ਅਜੇ ਤੱਕ ਸਾਡੇ ਨਾਲ ਕੋਈ ਵੀ ਜਿਹੜਾ ਪ੍ਰੋਗਰਾਮ ਸਾਧਨਾ ਹੁੰਦਾ, ਕਿਸੇ ਨੇ ਨਹੀਂ ਸਾਧਿਆ, ਨਾ ਸਾਨੂੰ ਕੋਈ ਸਮਝਾਉਣ ਦੀ ਗੱਲ ਕਰੀ ਹੈ, ਨਾ ਕੋਈ ਸਾਡੇ ਨਾਲ ਬਹਿ ਕੇ ਵਾਰਤਾ ਹੋਈ ਹੈ।
ਹੂੰ ਹੂੰ
ਕਿਉਂਕਿ ਅਸੀਂ ਸਾਰੇ ਪੜ੍ਹੇ ਲਿਖੇ ਲੋਕ ਹਾਂ ਜਿੰਨੇ ਸੰਘਰਸ਼ ਕਰਨ ਜਾ ਰਹੇ ਹਾਂ, ਅਸੀਂ ਭਲੀ ਭਾਂਤੀ ਸਮਝਦੇ ਹਾਂ ਵੀ ਕਿਉਂ ਕੀਤਾ ਜਾ ਰਿਹਾ, ਤੇ ਫਿਰ ਸਾਨੂੰ ਸਮਝਣ 'ਚ ਦੇਰ ਵੀ ਨਹੀਂ ਲੱਗਦੀ, ਕਿਉਂਕਿ ਹਿੰਦੂਆਂ ਨਾਲ ਹਮੇਸ਼ਾ ਹੀ ਧੱਕਾ ਹੋਇਆ।
ਹੂੰ
ਪਹਿਲਾਂ 35,000 ਹਿੰਦੂ ਨੂੰ ਇਨਸਾਫ ਨਹੀਂ ਮਿਲਿਆ, ਇਹਦੀ ਵਿਚਾਰੇ ਦੀ ਗਿਣਤੀ ਵੀ ਉੱਧਰ ਹੀ ਕਰਨੀ ਚਾਹੁੰਦੇ ਹਾਂ, ਤੇ ਉੱਧਰ ਹੋਣੀ ਨਹੀਂ।
ਹੂੰ ਲਓ ਜੀ, ਤੁਸੀਂ
ਭੋਗ ਤੇ ਤੁਹਾਡੀ ਮੰਗ ਰੱਖੀ ਹੈ, ਮੰਗ ਤੋਂ ਬਾਅਦ ਸਰਕਾਰ ਦੇ ਨਾਲ ਕੋਈ ਰਾਬਤਾ ਹੋਇਆ ਕਿਸੇ ਇੱਕ?
ਬਿਲਕੁਲ ਨਹੀਂ ਜੀ। ਦੇਖੋ, ਅਸੀਂ ਰਿਟਨ ਦੇ ਵਿੱਚ ਮੈਂ CM Punjab ਸਾਹਿਬ ਨੂੰ ਵੀ ਭੇਜਤਾ, ਪਾਈ ਉਹਨਾਂ ਨੂੰ ਐਪਲੀਕੇਸ਼ਨ, ਮੇਲ ਕੀਤੀ ਹੈ, DGP Punjab ਨੂੰ ਮੇਲ ਕੀਤੀ ਹੈ, ਸਾਰੇ ਅਫਸਰਾਂ ਨੂੰ ਮੇਲ ਕਰਕੇ ਅਸੀਂ ਜਿਹੜੀ ਆਪਣੀ ਮੰਗ ਸੀ ਡਾਕੂਮੈਂਟਰੀ ਤੌਰ ਤੇ ਵੀ ਰੱਖਤੀ ਸੀ।
ਹੂੰ
ਤੇ ਹੁਣ ਉਹਨਾਂ ਦੀ ਇੱਛਾ ਹੈ ਵੀ ਉਹਨਾਂ ਨੇ ਸਾਡੀ ਮੰਗ ਮੰਨਣੀ ਹੈ ਜਾਂ ਨਹੀਂ ਮੰਨਣੀ। ਸਾਡਾ ਜਿਹੜਾ ਰਸਤਾ ਹੈ ਜੋ ਆਦਿ ਕਾਲ ਤੋਂ ਚੱਲਦਾ ਆ ਰਿਹਾ, ਠੀਕ ਹੈ, ਉਹ ਜਿਹੜਾ ਉਹਨੂੰ ਅਪਣਾ ਕੇ ਅਨਸ਼ਨ ਹੈ ਜਿਹੜਾ ਉਹ ਸ਼ੁਰੂ ਕਰਾਂਗਾ ਕੱਲ੍ਹ ਨੂੰ।
ਕਿਸ ਤਰ੍ਹਾਂ ਦੇਖਦੇ ਹੋ ਕਿ ਸੁਰੱਖਿਆ ਦਾ ਕੀ ਇੰਤਜ਼ਾਮ ਹੈ? ਜੇਕਰ ਇੱਕ ਹਿੰਦੂ ਲੀਡਰ ਦੀ ਡੈਥ ਹੋ ਜਾਂਦੀ ਹੈ, ਉਧਰ ਬਠਿੰਡਾ ਦੇ ਵਿੱਚ ਖਾਲਿਸਤਾਨ ਦੇ ਨਾਅਰੇ ਲੱਗ ਜਾਂਦੇ ਆ, ਚੋਣ ਜਾਬਤਾ ਲੱਗਿਆ ਹੋਇਆ, ਬਾਹਰਲੀਆਂ ਫੋਰਸਸ ਲੱਗੀਆਂ ਹੋਈਆਂ, ਕਿਸ ਤਰ੍ਹਾਂ ਦਾ ਲਾਅ ਐਂਡ ਆਰਡਰ ਦੇਖਦੇ ਹੋ ਪੰਜਾਬ 'ਚ?
ਲਾਅ ਐਂਡ ਆਰਡਰ ਤਾਂ ਇਸ ਤਰ੍ਹਾਂ ਹੈ ਜੀ, ਦੇਖੋ, ਘਰ ਦਾ ਮੁਖੀ ਜਦੋਂ ਆਪ ਹੋ ਜਾਏ ਉਵੇਂ ਦੇ ਕੰਮ ਕਰਨ ਲੱਗ ਜੇ, ਤੇ ਜਿਹੜੇ ਪਰਿਵਾਰ ਦੇ ਬਾਕੀ ਮੈਂਬਰ ਆ ਉਹ ਵੀ ਉਵੇਂ ਦੇ ਕਰਨ ਲੱਗ ਜਾਂਦੇ ਆ। ਤੁਸੀਂ ਦੇਖੋ, ਚੋਣ ਜਾਬਤਾ ਤਾਂ ਦਿੱਲੀ 'ਚ ਵੀ ਲੱਗਿਆ ਸੀ ਜਦੋਂ ਕੇਜਰੀਵਾਲ ਸਾਹਿਬ ਨੂੰ ਫੜਿਆ, ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਉੱਥੇ ਸੜਕਾਂ ਤੇ ਲੇਟ ਕੇ ਜਾ ਕੇ ਪ੍ਰੋਟੈਸਟ ਕਰ ਰਹੇ ਸੀ। ਅਸੀਂ ਤਾਂ ਫਿਰ ਇੱਕ ਬੰਦੇ ਦੇ ਜਾਣ ਤੋਂ ਬਾਅਦ, ਕਤਲੇਆਮ ਹੋਣ ਤੋਂ ਬਾਅਦ ਪ੍ਰੋਟੈਸਟ ਦਾ ਜਿਹੜਾ ਰਸਤਾ ਚੁਣ ਰਹੇ ਹਾਂ, ਜੋ ਸਾਡੇ CM ਸਾਹਿਬ ਨੇ ਸਾਨੂੰ ਸਿਖਾਇਆ ਹੈ, ਅਸੀਂ ਤਾਂ ਉਸੇ ਰਸਤੇ ਤੇ ਚੱਲ ਕੇ, ਕਿਉਂਕਿ ਉਹ ਆਪਣੇ ਹੱਕ ਮੰਗਣ ਲਈ ਸੜਕ ਤੇ ਲੇਟ ਸਕਦੇ ਨੇ, ਤਾਂ ਅਸੀਂ ਆਪਣੇ ਹੱਕ ਮੰਗਣ ਲਈ ਉਹਨਾਂ ਦੇ ਘਰ ਦੇ ਬਾਹਰ ਲੇਟਣ ਜਾ ਰਹੇ ਹਾਂ।
ਜਾਣ ਦਿੱਤਾ ਜਾਏਗਾ ਤੁਹਾਨੂੰ CM house ਤੱਕ?
ਉਹ ਉਹਨਾਂ ਦੀ ਇੱਛਾ ਜੀ ਸਰਕਾਰ ਦੀ। ਅਸੀਂ ਇੱਥੋਂ ਜਿਹੜੇ ਸਵੇਰੇ 11 ਵਜੇ ਆਪਣਾ ਸਾਰਾ ਬੰਦੋਬਸਤ ਕਰਕੇ ਪ੍ਰਬੰਧ ਕਰ ਲਏ, ਸਾਰੇ ਚਾਲੇ ਪਾ ਦਿਆਂਗੇ, ਠੀਕ ਹੈ, ਬਿਲਕੁਲ ਕੁਛ ਨਹੀਂ ਖਾਵਾਂਗੇ ਪੀਵਾਂਗੇ, ਜਿੱਥੇ ਰੋਕਿਆ ਜਾਏਗਾ ਉੱਥੇ ਬਹਿ ਕੇ ਉੱਥੇ ਹੀ ਮਰਨ ਵਰਤ ਜਿਹੜਾ ਸਟਾਰਟ ਕਰ ਦਾਂਗੇ।
ਮਰਨ ਵਰਤ ਵਿੱਚ ਪਰਿਵਾਰ ਤੁਹਾਡਾ ਸਾਥ ਦੇ ਰਿਹਾ ਕਿ ਉਹ ਨਾਲ ਤੁਹਾਡੇ ਮਰਨ ਵਰਤ ਤੇ ਬੈਠੇਗਾ, ਸਿਰਫ ਤੁਸੀਂ ਬੈਠੋ?
ਮੈਨੂੰ ਉਹਨਾਂ ਦੇ ਪਰਿਵਾਰ ਤੋਂ, ਉਹ ਬੱਚੀਆਂ 1.5-1.5 ਸਾਲ ਦੀਆਂ, ਉਹਨਾਂ ਨਾਲ ਕੋਈ ਵੀ ਸਹਿਯੋਗ ਨਹੀਂ ਲੈਣਾ ਚਾਹੁੰਦਾ ਮੈਂ।
ਹੂੰ ਠੀਕ।
ਉਹ ਸਾਡੀ ਭੈਣ ਹੈ ਜਿਹੜੀ ਵਿਧਵਾ ਹੈ, ਪਹਿਲਾਂ ਹੀ ਉਹਦੇ ਉੱਤੇ ਵੱਡਾ ਮੁਸੀਬਤਾਂ ਦਾ ਪਹਾੜ ਹੈ, ਤੇ ਮੈਂ ਉਹਨਾਂ ਨੂੰ ਨਾਲ ਬਿਠਾ ਕੇ ਉਹਨਾਂ ਦੇ ਪਰਿਵਾਰ ਦਾ ਸ਼ੋਸ਼ਣ ਕਰਾਂ, ਇਹ ਮੇਰੀ ਜਿਹੜਾ ਜ਼ਮੀਰ ਅਲਾਉ ਨਹੀਂ ਕਰਦਾ।
ਹੂੰ।
ਇਸ ਘਟਨਾ ਤੋਂ ਬਾਅਦ ਕਈ ਜਿਹੜੀਆਂ ਸਿਆਸੀ ਪਾਰਟੀਆਂ ਨੇ ਵੀ ਭੁਨਾਉਣ ਦੀ ਕੋਸ਼ਿਸ਼ ਕੀਤੀ ਹੈ। ਇਲੈਕਸ਼ਨਾਂ ਦਾ ਮਾਹੌਲ ਲੱਗਦਾ ਨਹੀਂ, ਜਿਵੇਂ ਬੀਜੇਪੀ ਨੇ ਵੱਡੇ ਪੱਧਰ ਤੇ ਪ੍ਰੋਟੈਸਟ ਕੀਤਾ ਸੀ ਪਟਿਆਲਾ ਦੇ, ਪਰ ਕਿਤੇ ਨਾ ਕਿਤੇ ਲੱਗਦਾ ਵੀ ਇਹਦੇ ਘਟਨਾਵਾਂ ਦਾ ਸਿਆਸੀਕਰਨ ਵੀ ਹੁੰਦਾ।
ਦੇਖੋ, ਜਿਹੜੀਆਂ ਸਿਆਸੀ ਪਾਰਟੀਆਂ ਨੇ ਲਾਹਾ ਲੈਣ ਦੀ ਕੋਸ਼ਿਸ਼ ਕੀਤੀ, ਉਹ ਆਪਣਾ ਲਾਹਾ ਲੈ ਕੇ ਡਰਾਮਾ ਕਰਕੇ ਚਲੀਆਂ ਗਈਆਂ, ਕਿਉਂਕਿ ਕੋਈ ਵੀ ਪਾਰਟੀ ਹੈ, ਮੈਂ ਕਿਸੇ ਦਾ ਨਾਂ ਲਏ ਬਿਨਾਂ ਦੱਸਦਾ, ਚਾਹੇ ਉਹ ਬੜੇ ਵੱਡੇ ਹਿੰਦੂ ਠੇਕੇਦਾਰ ਹੋਣ, ਪਰ ਉੱਥੇ ਕਿਤੇ ਨਾ ਕਿਤੇ ਗੱਲ 5 ਲੱਖ ਰੁਪਏ 'ਚ ਨਿਬੜ ਗਈ। 5 ਲੱਖ ਰੁਪਏ ਦਾ ਚੈੱਕ ਜਿਹੜਾ ਲੋਕਲ ਪ੍ਰਸ਼ਾਸਨ ਤੋਂ ਉਹਨਾਂ ਦੇ ਪਰਿਵਾਰ ਨੂੰ ਦਵਾ ਕੇ, ਉਸ ਤੋਂ ਬਾਅਦ ਉਹ ਜਿਹੜੀਆਂ ਸਿਆਸੀ ਪਾਰਟੀਆਂ ਸੀ ਉਥੋਂ ਖੁਰਦ-ਬੁਰਦ ਹੋ ਗਈਆਂ। ਭੋਗ ਤੇ ਆਉਣ ਦੀ ਜ਼ਹਿਮਤ ਨਹੀਂ ਕਿਸੇ ਨੇ ਚੱਕੀ। ਕੋਈ ਇੱਕ ਵੀ ਜਥੇਬੰਦੀ ਵੱਡੀ ਉੱਥੇ ਭੋਗ ਤੇ ਪਹੁੰਚ ਕੇ ਹਾਜ਼ਰੀ ਲਵਾਈ, ਕਿਸੇ ਵੱਡੀ ਪੋਲੀਟੀਕਲ ਪਾਰਟੀ ਨੇ ਉੱਥੇ ਪਹੁੰਚ ਕੇ ਹਾਜ਼ਰੀ ਨਹੀਂ ਲਵਾਈ। ਸਾਰੀਆਂ ਪਾਰਟੀਆਂ ਨੂੰ ਉੱਥੇ ਜਾਣ ਤੇ ਸੁਸਰੀ ਸੁੰਘ ਗਈ ਸੀ। ਕਾਰਨ ਇਹ ਸੀ ਵੀ ਹਿੰਦੂ ਜਿਹੜਾ ਨੰਬਰ 2 ਦਾ ਪੰਜਾਬ ਦਾ ਨਾਗਰਿਕ ਹੈ, ਇਹਨਾਂ ਦੀ ਵੋਟ ਨੂੰ ਵੋਟ ਨਹੀਂ ਸਮਝਿਆ ਜਾਂਦਾ, ਬੰਦਿਆਂ ਨੂੰ ਬੰਦੇ ਨਹੀਂ ਸਮਝਿਆ।